ਫਾਈਵ ਜੋ ਗੈਸ ਕੋ ਲੀਕ ਹੋਣ ਦਾ ਇਨਸੀਡੈਂਟ ਸੀਗਾ ਨਾ ਚਾਰ ਜੀਡੀ ਪੇਸ਼ੈਂਟ ਜਿਹੜੇ ਸੀ ਕਿ ਬੰਸ ਨਾਲ ਸਾਡੇ ਕੋ ਆਏ ਨੇ। ਅ ਇਟ ਇੱਕ 50 ਸੀਗਾ 10 ਸਾਲ ਦਾ ਤੇ ਤਿੰਨ ਜਿਹੜੇ ਸੀਗੇ ਇੱਕ ਦੀ ਏਜ ਸੀਗੀ 30 ইয়ার্স ਦੋ ਪੇਸ਼ੈਂਟ ਜਿਹੜੇ ਆ ਉਹ ਹੈਗੇ ਆਪਾਂ 40 ਦੇ ਹੈਗੇ। ਮੈਂ ਦੇਖਿਆ ਜਿਹੜਾ ਰਿਸਟੋਰ ਦੇ ਬਾਹਰ ਦੀ ਦੁਕਾਨ ਦੀ ਉਹ ਦੋੜਾ ਦਾ ਬਾਹਰ ਦਾ ਆਗ ਲੱਗੀ ਹੋਈ ਹੈ। ਉੱਥੇ ਮਾਰੇ ਗੈਸ ਪਾਰੇ ਅੰਦਰ ਅੰਦਰ ਠੀਕ ਹੈ ਜੀ। ਗੈਸ ਪਾਰੇ ਨੇ ਉਹ ਪੁੰਦੇ ਬਿਲੇ ਅੰਡਰਗਰਾਉਂਡ ਗਟਰ ਦੇ ਹੈ ਵੀ ਜਿਹੜਾ ਲੱਗਾ ਦ ਗਟਰ ਛੇਕਾਂ ਵਾਲਾ ਉਹਨਾਂ ਛੇਕਾਂ ਦੇ ਵਿੱਚੋਂ ਗੈਸ ਬਾਹਰ ਨਿਕਲੀ ਏ ਮੇਰਾ ਛੋਟਾ ਬ੍ਰਦਰ ਮਨੀਕ ਸੰਘਰ ਉਹਨੇ ਕਿਹਾ ਇਹਨਾਂ ਨੂੰ ਤੁਹਾਡੀ ਜਿਹੜੀ ਗੈਸ ਦੀ ਲੀਕ ਹੁੰਦੀ ਵੀ ਚ ਗੈਸ ਬਦਗਾ ਦੋ ਪਿੱਛੋਂ ਇੱਕ ਵਾਰੀ ਦੋ ਤਿੰਨ ਵਾਰੀ ਗਿਆ ਉਹਨਾਂ ਨੇ ਸਾਡੇ ਕੋਲ ਚਾਰ ਪੇਸ਼ੈਂਟਸ ਬਰਨਸ ਦੇ ਆਏ ਨੇ ਜਿਵੇਂ ਕਿ ਉਮਰ ਪੁਰੇ ਕੋਈ ਪਾਈਪ ਜੋ ਗੈਸ ਕੋ ਲੀਕ ਹੋਣ ਦਾ ਇਨਸੀਡੈਂਟ ਸੀਗਾ ਨਾ ਚਾਰ ਜਿਹੜੇ ਪੇਸ਼ੈਂਟ ਜਿਹੜੇ ਸੀਗੇ ਬਰਨਸ ਨਾਲ ਸਾਡੇ ਕੋਲ ਆਏ ਨੇ ਇਹ ਉਹਨਾਂ ਪਰ ਕਿੰਨੇ ਕੋਲ ਆ ਰਹੇ ਆ ਇੱਥੇ ਟੋਟਲ ਚਾਰ ਪੇਸ਼ੈਂਟ ਸੀਗੇ ਇੱਥੇ ਇੱਕ ਬੱਚਾ ਸੀਗਾ 10 ਸਾਲ ਦਾ ਤੇ ਤਿੰਨ ਜਿਹੜੇ ਸੀਗੇ ਇੱਕ ਦੀ ਏਜ ਸੀਗੀ 30 ইয়ার্স ਦੋ ਪੇਸ਼ੈਂਟ ਜਿਹੜੇ ਆ ਉਹ ਹੈਗੇ ਆਪਾਂ 40 ਦੇ ਹੈਗੇ ਅਪਰੋਕਸੀਮੇਟ ਹਾਂਜੀ ਸਰ ਦੋ ਪੇਸ਼ੈਂਟ ਜਿਹੜੇ ਹੈਗੇ ਨੇ ਉਹ ਜ਼ਿਆਦਾ ਸੀਗੇ ਇੱਕ ਬੱਚਾ ਜਿਹੜਾ ਸੀਗਾ 10 ਇਅਰ ਔਰ ਜਿਹੜਾ ਜਿਆਦਾ ਲੋਅਰ ਪੋਸ਼ਨ ਜਿਹੜਾ ਬੋਡੀ ਦਾ ਸੀਗਾ ਲਿੰਗ ਰਾਈਟ ਪੈਰ ਜਿਹੜਾ ਸੀਗਾ ਪੂਰਾ ਔਰ ਜਿਹੜਾ ਰਾਈਟ ਫੁੱਟ ਸੀਗਾ ਪੂਰਾ ਜਲ ਗਿਆ ਸੀਗਾ ਤੇ ਇੱਕ ਹੋਰ ਜਿਆਦਾ ਡਿਗਰੀ ਬਨ ਸੀਗੇ ਹਾਂਜੀ ਰੈਫਰ ਠੀਕ ਹੈ ਇੱਕ ਧਿਆਨ ਰੈਫਰ ਸੀਗਾ ਤੇ ਇੱਕ ਫਿਲਹਾਲ ਦੋ ਪੇਸ਼ੈਂਟ ਰੈਫਰ ਸੀਗੇ ਹਾਂਜੀ ਬਿਲਕੁਲ ਅੰਦਰ ਕੀ ਹੋਇਆ ਕੀ ਠੀਕ ਹੈ ਅਸੀਂ ਇੱਥੇ ਅੰਦਰ ਬੈਠੇ ਪੰਜਾਂ ਨੇ ਜਿਹੜਾ ਚੱਲ ਗਿਆ ਦੋ ਜਣ ਬਾਂਚ ਚੱਲ ਗਏ ਨੇ ਬੈਠੇ ਆ ਇੱਕ ਕੁਰਸੀਰ ਕੋ ਸੱਤ ਲਾਟ ਵਾਲਾ ਕੁਰਸੀ ਅੰਦਰ ਕਰ ਲਿਆ ਅੰਦਰ ਇਹ ਕਿੰਨਿਆਂ ਨੇ ਬੈਠੇ ਆ ਬਾਹਰ ਗੈਸ ਦਾ ਡੰਮ ਪਾਉਂਦੇ ਨੇ ਗੁਜਰਾ ਗਿਆ ਸਾਰੇ ਉਹਨਾਂ ਦੀ ਗੈਸ ਦੀਕ ਹੋ ਗਈ ਐ ਬਾਹਰ ਸੀਵੇ ਦਾ ਟੱਕਣ ਜਾਈ ਰਿਖੇ ਖਣ ਅਸੀਂ ਅੰਦਰ ਬੈਠੇ ਯਕ ਦਮ ਪਤਾ ਨਹੀਂ ਸਮਝ ਲੱਗੀ ਯਕ ਦਮ ਅੱਗੇ ਮੌਨੋ ਕਾ ਜਾਈ ਇ ਕੰਮ ਮਾਰਨਾ ਤਾਂ ਥਾਣਾ ਉਹ ਕਰਨਾ ਪੈ ਗਿਆ ਜੇ ਸਮਝ ਲੱਗੀ ਤੇ ਭੱਜੀਆਂ ਬਾਹਰ ਕਿੰਨੇ ਚਾਰੇ ਜਾਣੇ ਮੁੰਡੇ ਰੁਪਾ ਨੇ ਕੌਣ ਚੌਕ ਲਗਾ ਕਿੰਨਿਆਂ ਦਾ ਬਾਹਰ ਨੂੰ ਭੱਜੀਆਂ ਪੈ ਲੈਣਾ ਵੀ ਗਿਆ ਸ਼ਕਤੀ ਹੋਣਾ ਇੱਥੇ ਇੰਟਰਨੈਟ ਬਾਹਰ ਪਾਉਂਦੇ ਨੇ ਪੈਪ ਹੋਦੇ ਨੇ ਪੈਪ ਗੈਸ ਉਹਨਾਂ ਦਾ ਪੋਣੀ ਦੋਨਾਂ ਪੈਪ ਇਹ ਆ ਵੀ ਦੁਕਾਨਦਾਰ ਤੋਂ ਜਮ ਰਹੀ ਕਿ ਅਸੀਂ ਨਹੀਂ ਕੋਲੇ ਤੇ ਆ ਗਏ ਕਿ ਉਹ ਮੈਂ ਕਿੰਨਾ ਅੰਦਰ ਤੱਕ ਚਲੀ ਗਈ ਅੰਦਰ ਅੱਗ ਲੱਗੀ ਅੰਦਰ ਜਾ ਕੇ ਤਵਾਜ ਆਈ ਬਾਹ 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 ਆਈ ਕਿ ਗੋੜੀ ਗੱਲ ਚੱਲ ਗਈ ਏ ਰੋਲੇ ਪਾ ਕੇ ਬੜਾ ਬੋਝ ਤੇ ਮੈਂ ਦੇਖਿਆ ਤੇ ਜਿਹੜਾ ਲਗਾਇਆ ਮੈਂ ਦੇਖਿਆ ਜਿਹੜਾ ਰਿਸਤੋ ਦੇ ਬਾਹਰ ਦੀ ਦੁਕਾਨ ਸੀ ਉਹ ਥੋੜਾ ਜਿਹਾ ਬਾਹਰੋਂ ਅੱਗ ਲੱਗੀ ਏ ਅੱਗ ਲੱਗੀ ਸੀ ਅੱਗ ਲੱਗੀ ਦੇ ਵੇਖੀਏ ਕੱਪੜੇ ਕੋਲ ਲਾਹੇ ਧੋਰ ਗਿਆ ਕੱਪੜੇ ਲਾਹੀ ਦੁਕਾਨੇ ਕੱਪੜੇ ਕੋਲ ਮੇਰੇ ਲਾਹ ਤੇ ਉਹ ਜਿਹੜੇ ਜਿਹੜੇ ਥੱਲੇ ਆਏ ਆ ਮੇਰੀ ਛੋਟੀ ਭੁਜਾਈ ਏ ਛੋਟਾ ਬਰਦਰ ਮੇਰਾ ਕਿ ਉਹ ਕਿੰਨੀ ਕਾੜਾ ਬਰਗੂ ਨਾਲ ਹੀ ਇਹ ਨੂੰ ਵੇਖਿਆ ਤੇ ਫੜ ਲਓ ਫੜ ਲਓ ਤਾਂ ਕਿ ਇਹ ਕਿਉਂ ਹੈ ਕਿ ਪੜਿਆ ਗਈ ਉਹਤੇ ਮਾਰੇ ਗੈਸ ਪਾਰੇ ਅੰਦਰ ਅੰਦਰ ਠੀਕ ਹੈ ਜੀ ਗੈਸ ਪਾਰੇ ਨੇ ਉਹ ਜਿਹੜੀ ਪਾਉਂਦੇ ਪੇਂਡਰਗਰਾਉਂਡ ਠੀਕ ਹੈ ਜੀ ਸਾਡੀ ਦੁਕਾਨ ਦੇ ਲੱਗ ਤਾ ਕਾਰ ਜੀ ਪਰ ਗੈਸ ਪਾਣੀ ਹੈ ਗੈਸ ਸਾਡੀ ਉੱਥੇ ਇੱਕ ਜਿਹੜਾ ਗਟਰੇ ਦਾ ਸੜਕ ਬਣੀ ਹੈ ਗਟਰ ਦੇ ਹੈ ਜਿਹੜਾ ਲੱਗਾ ਦਤ ਗਟਰ ਛੇਕਾਂ ਵਾਲਾ ਉਹਨਾਂ ਛੇਕਾਂ ਦੇ ਵਿੱਚੋਂ ਗੈਸ ਬਾਹਰ ਨਿਕਲੀ ਹੈ ਮੇਰਾ ਛੋਟਾ ਬ੍ਰਦਰ ਹੈ ਮਨੀ ਸੰਗਰ ਉਹਨੇ ਕਿਹਾ ਇਹਨਾਂ ਨੂੰ ਵੀ ਤੁਹਾਡੀ ਜਿਹੜੀ ਗੈਸ ਤੇ ਲੀਕ ਹੁੰਦੀ ਵੀ ਤੇ ਗੈਸ ਬੰਦ ਕਰ ਦਿਓ ਪਿੱਛੋਂ ਇੱਕ ਵਾਰੀ ਦੋ ਤਿੰਨ ਵਾਰੀ ਕਿਹਾ ਇਹਨਾਂ ਨੇ ਉਹ ਮੁੰਡੇ ਦੇ ਸਾਹਮਣੇ ਬੰਦੇ ਆਏ ਤੇ ਬੰਦਾ ਪਰ ਖਾਏਗਾ ਜਿੰਨਾ ਵੀ ਕੋਈ ਕਰ ਵੀ ਉਹਨੇ ਦੋ ਤਿੰਨ ਵਾਰੀ ਕਿਹਾ ਉਹਨਾਂ ਨੂੰ ਬੰਦ ਬੰਦ ਕਰ ਦਿਓ ਬੰਦੇ ਹਾਂਜੀ ਚਾਰ ਜੀ ਇਹ ਦੁਕਾਨ ਹੈ ਜੀ ਆਪਣੇ ਉੱਥੇ ਉਹ ਰਿਸ਼ਵਤ ਗਰਵਾਲ ਦੀ ਦੁਕਾਨ ਸਾਡੀ ਆਪਣੀ ਹੈ ਕਿਰਾਏ ਦਿੱਤੀ ਹੋਈ ਹੈ ਤੇ ਵੇਲੇ ਤਾਂ ਮੇਰੇ ਬੈਜ ਹੀ ਦਾਤੇ ਹਾਂਜੀ ਹਾਂਜੀ ਉਹ ਥੱਲੇ ਜਿਹੜੀ ਛੜ ਦੇ ਨਾਲ ਜਿਹੜੀ ਸਾਈਡ ਤੇ ਲੱਗੀ ਉਹ ਜਾਲੀ ਜੀ ਬਣਾਈ ਜਿਹੜੀ ਮੋਰੀਆਂ ਵਾਲੀ ਉਹਦੇ ਨੂੰ ਗੈਸ ਤੇ 15 ਮਿੰਟ ਬਾਅਦ ਵੀ ਨਿਕਲਦੀ ਰਹੀ 15 ਮਿੰਟ ਬਾਅਦ ਸਰ ਮੈਂ ਨਹਿਰਮ ਜਫਰ ਅਲੀ ਕੀ ਹੋਇਆ ਕਿ ਸਰ ਮੈਂ ਕੁਰਸੀਆ ਕੰਮ ਕਰ ਰਿਹਾ ਸੀ ਦੁਕਾਨ ਮੈਂ ਪਤਾ ਨਹੀਂ ਕੀ ਹੋਇਆ ਉਹ ਪੈਪ ਫਟ ਗਿਆ ਪਤਾ ਨਹੀਂ ਕੀ ਹੋਇਆ ਗੈਸ ਦਾ ਗੈਸ ਦਾ ਪੈਪ ਫਟ ਗਿਆ ਆਗ ਆ ਗਈ ਉਸਮੇ ਸਾਰੇ ਜਲ ਗਏ ਕੀ ਕੰਮ ਕਰਤਾ ਹਾਂ ਸਰ ਕੀ ਕਰਤਾ ਹਾਂ ਨਹੀਂ ਸਰ ਮੈਂ ਮੈਂ ਪਰਦੇਸੀ ਬੰਦਾ ਹਾਂ ਮੈਂ ਸਰ ਆਪਣਾ ਕੰਮ ਕਰਤਾ ਹਾਂ ਘੁੰਮ ਫਿਰ ਕੇ ਇਥੇ ਉਮਰਪੁਰਾ ਇਹ ਇਲਾਕੇ ਦੇ ਵਿੱਚ ਮਾਤਾ ਸੁਲੱਖਣੀ ਗੇਟ ਦੇ ਅੰਦਰਲੇ ਪਾਸੇ ਜਿਹੜਾ ਸਿਲੀ ਨੂੰ ਜਾਂਦਾ ਇਲਾਕਾ ਉੱਥੇ ਗੈਸ ਪਾਈਪ ਕਿਤੇ ਲੀਕ ਹੋ ਕੇ ਤੇ ਦੁਕਾਨ ਤੇ ਥਲੀਕੇ ਤੋਂ ਦੁਕਾਨ ਉੱਤੇ ਉਥੋਂ ਪਾਹ ਗੀਰ ਇੱਕ ਜ਼ਖਮੀ ਹੋਇਆ ਉੱਥੇ ਅਸੀਂ ਇੱਥੇ ਆਏ ਸੀ ਏਅਰਟਲ ਵਾਲੇ ਇੱਥੇ ਖੋਦ ਰਹੇ ਸੀ ਪਾਈਪ ਜਿਹੜਾ ਉਹਨਾਂ ਦੀ ਆਪਣਾ ਵਰਕ ਚੱਲ ਰਿਹਾ ਸੀ ਸ਼ਾਇਦ ਉਹਨਾਂ ਵੀ ਕਿਤੇ ਡ੍ਰਿਲ ਕਰਦੇ ਹੋਏ ਜਿਸ ਤਰ੍ਹਾਂ ਪਾਈਪ ਤੋਂ ਪਾਈਪ ਅੱਗੇ ਜਾਂਦਾ ਉਹਨਾਂ ਨੂੰ ਉਹ ਡ੍ਰੇਨ ਕਰਦੇ ਕਿਤੇ ਉਹ ਪਾਈਪ ਨੂੰ ਜਿਹੜੀ ਗੁਜਰਾਤ ਗਿਆਸ ਵਾਲਿਆਂ ਦੀ ਪਾਈਪ ਇਥੋਂ ਨੀਚੇ ਚ ਜਾਂਦੀ ਹੈ ਉਹਨੂੰ ਕਿਤੇ ਹਿੱਟ ਕਰ ਗਈ ਹੈ ਉਥੋਂ ਲੀਕ ਕਰ ਗਈ ਜਿਹੜੀ ਦੁਕਾਨ ਦੇ ਲਾਗੇ ਹੋਇਆ ਇਨਸੀਡੈਂਟ ਉਹਥੇ ਸਾਹਮਣੇ ਸੀਵਰ ਦਾ ਵੀ ਕੋਹੋਲ ਹੈਗਾ ਸੀਵਰ ਕਮ ਜਿਹੜੀ ਆਪਣੀ ਡਰੇਨੇਜ ਦਾ ਹੈਗਾ ਕਿਤੇ ਉਥੋਂ ਪਾਈਪ ਕਿਤੇ ਰਿਸਦੀ ਰਹੀ ਹੈ ਦੁਕਾਨ ਦੇ ਅੰਦਰ ਏਸੀਸੀ ਪਤਾ ਨਹੀਂ ਫਿਰ ਹੁਣ ਕਿਸ ਤਰੀਕੇ ਨਾਲ ਉਸ ਬਾਕੀ ਦੁਕਾਨ ਸਪੈਸ਼ਲ ਨੂੰ ਉਹਨੂੰ ਹਿੱਟ ਕੀਤਾ ਤੇ ਅੰਦਰ ਦੁਕਾਨ ਤੇ ਕਾਫੀ ਤਬਾਹ ਹੀ ਹੋ ਗਈ ਐ ਏਸੀ ਨੂੰ ਅੱਗ ਲੱਗੀ ਐ ਅੰਦਰ ਹਾਰਡਵੇਅਰ ਦੀ ਦੁਕਾਨ ਸੀ ਤੇ ਉਹਦਾ ਕਾਫੀ ਨੁਕਸਾਨ ਹੋਇਆ ਤੇ ਨਾਲ ਉਹ ਜਿਹੜਾ ਉਹਨਾਂ ਦਾ ਦੁਕਾਨ ਮਾਲਕ ਸੀ ਉਹਨੂੰ ਵੀ ਕਾਫੀ ਸੀਰੀਅਸ ਇੰਜਰੀਜ਼ ਹੋਈ ਤੇ ਦੋ ਬੱਚੇ ਵੀ ਨੇ ਤੇ ਇੱਕ ਉਥੇ ਆਪਣਾ ਕੋਈ ਪ੍ਰਵਾਸੀ ਉਥੇ ਆਪਣੀ ਕੋਈ ਕੁਰਸੀ ਰਿਪੇਅਰ ਕਰਵਾਉਣ ਆਇਆ ਸੀ ਕੋਈ ਇੱਕ ਦੁਕਾਨਦਾਰ ਐ ਤੇ ਦੋ ਬੱਚੇ ਨੇ ਬੱਚੇ ਤਾਂ ਲੱਤਾਂ ਤੇ ਹੈਗੇ ਨੇ ਪਰ ਜਿਹੜਾ ਦੂਸਰਾ ਪ੍ਰਵਾਸੀ ਐ ਉਹਦੇ ਵੀ ਸਰੀਰ ਦੇ ਅਲੱਗ-ਅਲੱਗੰਗਾ ਤੇ ਜਿਹੜਾ ਦੁਕਾਨਦਾਰ ਦੁਕਾਨਦਾਰ ਦਾ ਥੋੜਾ ਜਿਆਦਾ ਬੰਨ ਲੀਏ ਉਸੇ ਵੱਲ ਹਸਪਤਲ ਲੈ ਗਏ ਪਤਾ ਲੱਗਾ ਕਿ ਸ਼ਾਇਦ ਇਹਨੂੰ ਰੈਫਰ ਵੀ ਕੀਤਾ ਉਸੇ ਵੱਲ ਹਸਪਤਲ ਜਾ ਕੇ ਤੇ ਅਸੀਂ ਦੇਖਦੇ ਆਂ ਤੇ ਉਸ ਤੋਂ ਬਾਅਦ ਵਿੱਚ ਉਹ ਜਿਹੜੇ ਇਹਨਾਂ ਦੇ ਡਿਪਟੀ ਡਾਇਰੈਕਟਰ ਆਨੰਦਾ ਆ ਗਏ ਨੇ ਉੱਥੇ ਉਹ ਇਹਨਾਂ ਨੇ ਆਪਣਾ ਜਿਹੜੀਆਂ ਪਾਈ ਪਈਆਂ ਦੋਵੇਂ ਮੁੱਖਿਆਂ ਤੋਂ ਜਿਹੜੇ ਇਹਨਾਂ ਦੇ ਸਾਹੇ ਨੇ ਉੱਥੋਂ ਪਾਈਪਾਂ ਦਾ ਉਹ ਵਾਲਵ ਉਹਨਾਂ ਨੇ ਬੰਦ ਕਰ ਦਿੱਤੇ ਨੇ ਐਚ ਡੀ ਡੀ ਮਸ਼ੀਨ ਮੰਗਾ ਕੇ ਤੇ ਉਹ ਪ੍ਰੈਸ ਕਰਦੇ ਨੇ ਕਿ ਵਿੱਚੋਂ ਪਾਈਪ ਚੋਂ ਗੈਸ ਕਿੱਥੋਂ ਲੀਕ ਕਰ ਰਹੀ ਆ ਉਹਨੂੰ ਫਿਰ ਬਾਅਦ ਵਿੱਚ ਉਹ ਰিস্টੋਰ ਕਰਨ ਇਹੋ ਜਿਹਾ ਤੇ ਥਰੂ ਆਊਟ ਲਗਭਗ ਇੰਡੀਆ ਹੀ ਇਹੋ ਪ੍ਰੋਸੈਸ ਹੈਗਾ ਪ੍ਰੋਸੀਜਰ ਇਹੋ ਹੀ ਆ ਕਿ ਪਹਿਲੇ ਇਹ ਜਿੱਥੇ ਵੀ ਵਰਕ ਅੰਦਰ ਰੌਣ ਚੱਲਣਾ ਹੁੰਦਾ ਹੈ ਕਿ ਦੂਸਰੇ ਡਿਪਾਰਟਮੈਂਟ ਨੂੰ ਇਹ ਦੱਸਦੇ ਨੇ ਗੁਜਰਾਤ ਗੈਸ ਵਾਲਿਆਂ ਨੂੰ ਵੀ ਇਹਨਾਂ ਨੇ ਦੱਸਿਆ ਕਿ ਇਹ ਵਾਲਾ ਪਾਈਪ ਉਹ ਵੀ ਆਪਣਾ ਪਹਿਲੇ ਹੋਲ ਦੇਖਦੇ ਨੇ ਉਹਨਾਂ ਨੇ ਪਿੱਟ ਵੀ ਬਣਾਏ ਨੇ ਕਿ ਉਹਦੇ ਦੇਖਦੇ ਨੇ ਕਿ ਇਹ ਸੇਫ ਹੈ ਇਹ ਰਸਤਾ ਬੇਸਿਕਲੀ ਜਿਹੜੀ ਡ੍ਰਿਲ ਮਸ਼ੀਨ ਹੈ ਕਿ ਸਿੱਧੀ ਜਾਂਦੀ ਆ ਕਿ ਇਨ ਕੇਸ ਜੇਕਰ ਉਹ ਰਸਤੇ ਦੇ ਵਿੱਚ ਕਿਤੇ ਅਨਗਿਆਲੀ ਦੇ ਨਾਲ ਯਾਰ ਮੈਲ ਫੰਕਸ਼ਨਿੰਗ ਕਰਕੇ ਮਸ਼ੀਨ ਦੀ ਕਰਕੇ ਉਹ ਅਲੱਗ ਪਾਈਪ ਨੂੰ ਛੂ ਗਿਆ ਹੀ ਹੋਵੇ ਤੇ ਪਾਈਪ ਸਾਹਬ ਹੋ ਗਿਆ ਤੇ ਉਹ ਕਿਹਨੇ ਇਨੀਸ਼ੀਅਲ ਕਿਤੇ ਹੋਈ ਆ ਤੇ ਫਿਰ ਉਹਦੇ ਨਾਲ ਅੱਗ ਫਟੇ ਨੇ ਉਹ ਐ ਸੱਚ ਨਹੀਂ ਹੈਗੀ ਗੁਜਰਾਤ ਦੇ ਅਸ ਜਿਹੜਾ ਬਾਕੀ ਕਮਪਰੂਵ ਦੇ ਇੰਡੀਆ ਹੀ ਚੱਲਦਾ ਤੇ ਪੰਜਾਬ ਵਿੱਚ ਕਾਫੀ ਜਗ੍ਹਾ ਆ ਗਿਆ ਬੜਾ ਸੇਫ ਹੈ ਕਿ ਇਸ ਤਰੀਕੇ ਦੇ ਆਮ ਤੌਰ ਤੇ ਇਨਸੀਡੈਂਟ ਦੇਖਣ ਚ ਨਹੀਂ ਆਉਂਦੇ ਪਰ ਜੋ ਮੈਂ ਸੁਣਿਆ ਕਿ ਮੇਰੇ ਵੀ ਜੀ ਵੀ ਇਹ ਹੋ ਦੇਖਿਆ ਉਹਨਾ ਕਿ ਸਾਡੇ ਦੇ ਨੋਟਿਸੇ ਪਹਿਲੀ ਵਾਰ ਇਸ ਤਰੀਕੇ ਦਾ ਇਨਸੀਡੈਂਟ ਆਇਆ ਹੁਣ ਕਿੱਥੇ ਨਾ ਕਿਤੇ ਕਿਸੇ ਦੀ ਅੰਗਲੀ ਜ਼ਰੂਰ ਹੈਗੀ ਬੱਚੀ ਰਹੀ ਜੀ ਉਹਨਾਂ ਦੇ ਵਰਕਰਸ ਕੰਮ ਕਰ ਰਹੇ ਸੀਗੇ ਫੇ ਅਸੀਂ ਇਨਵੈਸਟਿਗੇਟ ਕਰ ਰਹੇ ਹਾਂ ਇਹਨੂੰ ਜਿਹੜਾ ਕਸੂਰ ਹੋਏਗਾ ਉਹਦੇ ਖਿਲਾਫ ਸਖਤ ਕਾਰਵਾਈ ਹੋਈ ਸਰ ਕੀ ਹਿੰਟਕ ਸਾਹਮਣੇ ਆਇਆ ਕੀ ਨੈਗਲੀਜੈਂਸੀ ਕੀ ਹੈ ਵਾਹ ਉਹ ਨੈਗਲੀਜੈਂਸ ਪਰ ਮੈਂ ਫਸਾਈ ਇਹ ਹੀ ਸਾਹਮਣੇ ਆਇਆ ਕਿ Airtel ਵਾਲੇ ਕੰਮ ਕਰ ਰਹੇ ਸੀਗੇ ਤੋਂ ਅਸੀਂ ਦੇਖਦੇ ਹਾਂ ਕਿ ਉਹਨਾਂ ਕੋ ਪਰਮਿਸ਼ਨ ਹੈ ਕਿ ਉਹਨਾਂ ਨੇ ਸੇਫਟੀ ਦਾ ਪੂਰਾ ਆਪਣਾ ਇੰਤਜ਼ਾਮ ਕੀਤਾ ਸੀਗਾ ਤੇ ਗੁਜਰਾਤ ਗੈਸ ਨਾਲ ਉਹਨਾਂ ਨੇ ਟਾਈਪ ਆਪਣਾ ਕੀਤਾ ਸੀ ਕਿ ਨਹੀਂ ਕੀਤਾ ਸੀ ਇਹਨਾਂ ਚੀਜ਼ਾਂ ਨੂੰ ਅਸੀਂ ਦੇਖ ਰਹੇ ਹਾਂ ਤੇ ਜੋ ਵੀ ਨਿਯਮਨ ਸਰਕਾਰ ਵੱਲ ਕਾਰਵਾਈ ਹੋਏਗੀ ਤੇ ਕੁਸੂਰਵਾਰ ਹੋਣਗੇ ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ ਬਕਰ ਇੰਜਰਡ ਆ ਚਾਹੇ ਇਹ ਸਾਹ ਦੱਸੇ ਜਾ ਰਹੇ ਹਾਂ ਹਾਂਜੀ ਅਸੀਂ ਉੱਥੇ ਹੀ ਜਾ ਰਹੇ ਹਾਂ ਮੈਂ ਤੇ ਡੀਐਸਪੀ ਸਾਹਿਬ ਸਿਵਲ ਹਸਪੀਟਲ ਹੀ ਜਾ ਰਹੇ ਹਾਂ ਤੇ ਉਹਨਾਂ ਦਾ ਦੇਖਦੇ ਹਾਂ ਕਿ ਜੋ ਬੈਸਟ ਟਰੀਟਮੈਂਟ ਹੋਣਾ ਚਾਹੀਦਾ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ